जागो जागो, सुबह हो गई, जल्दी से पी लो चाय, ठंडी हो गई।
ਪੀ ਲਈ ਚਾਹ ਮੈਂ।
ਹਾਂ, ਫਿਰ ਇੰਨੀ ਸੁਸਤੀ ਪਾਈ ਹੈ?
ਯਾਰ, ਨੀਂਦ ਆ ਰਹੀ ਹੈ।
ਨਹਾਉਣ ਤੋਂ ਬਾਅਦ ਵੀ?
ਲੋਕਾਂ ਨੂੰ ਇਹ ਰਾਤੀ ਵੀ ਮੈਨੂੰ ਨਹਾਉਣ ਤੋਂ ਬਾਅਦ ਹੀ ਨੀਂਦ ਆਈ, ਪਹਿਲਾਂ ਮੈਂ ਜਾਗ ਜਾਗ ਸੀ।
ਹਾਂ।
ਲੋ ਗਾਇਸ, ਮਾਰਨਿੰਗ ਹੋ ਗਈ, ਆਪਾਂ ਉੱਠ ਗਏ, ਚਾਹ ਚੁ ਪੀ ਲਈ ਆ। ਹੁਣ ਰੈਡੀ ਹੋ ਕੇ ਬੈਠੀ ਆ, ਬਸ ਵੀਰਾ ਉੱਠਦਾ ਫਿਰ ਜਾਨੀ ਆ। ਉੱਠ ਕੇ ਐਂ ਪਤਾ ਜਾਗੋ ਮਿੱਟੀ ਜਾਇਆ, ਕਹਿੰਦਾ 2 ਮਿੰਟ ਰੁਕ ਜਾ, ਆਪਾਂ 2 ਮਿੰਟ ਸੌਂ ਜਾਈਏ।
ਗਾਇਸ, ਇੰਨਾ ਨਾ 2-2 ਮਿੰਟ ਸੌਂਦੇ ਰਹਿੰਦੇ ਆ। 2 minute, 2 minute, 2 minute, 2 minute, 5 minute.
ਸਵੇਰ ਸਵੇਰ ਦੀ ਜਿਹੜੀ ਨੀਂਦ ਹੁੰਦੀ ਨਾ, ਬਹੁਤ ਵਧੀਆ ਲੱਗਦੀ ਐ। ਹੁੰਦਾ ਬਸ ਹਾਂ ਹਾਂ, ਸੁੱਤੇ ਰਹੀਏ, ਸੁੱਤੇ ਰਹੀਏ। ਬਾਅਦ ਚ ਨਹੀਂ ਹੁੰਦਾ ਪਰ ਐਵੇਂ।
ਠੀਕ।
ਬਾਅਦ ਚ ਫਿਰ ਹੋ ਜਾਂਦਾ।
ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ।
ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕਿਵੇਂ ਤੁਸੀਂ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Sandhu's Vlogs ਤੇ। ਉੱਠ ਗਏ, ਨਹਾ ਕੇ ਰੋਟੀ ਪਾਣੀ ਖਾ ਲਿਆ ਆ, ਰੈਡੀ ਸ਼ੈਡੀ ਹੋ ਗਏ ਆ। अभी हम जाएंगे अपने काम धंधे पे। ਕੰਮ ਤੇ ਜਾਵਾਂਗੇ ਆਪਾਂ, ਜੌਬ ਤੇ, ਜੌਬ ਤੇ ਨਹੀਂ।
अब ये जाएगी दिहाड़ी करने।
ਬਕਵਾਸ ਨਾ ਕਰ, ਮੈਂ ਛਿੱਤਰ ਲਾ ਲਈ। ਆਹੋ। ਪੈਂਦਾ ਹੀ ਨਹੀਂ ਪਿਆ।
ਲੈ ਆਪਾਂ ਬਾਹਰ ਜਾਂਦੇ ਆ ਹਨਾ, ਉਦੋਂ ਉਦੋਂ ਵੀ ਲੋਕ ਕੀ ਕਰਦੇ ਆ? ਜਿਹੜਾ ਕੰਮ ਕਰਦੇ ਉਹਨੂੰ ਕੀ ਕਹਿੰਦੇ ਆ ਜੀ? ਸ਼ਿਫਟਾਂ ਲਾਉਣੇ ਆ। ਸ਼ਿਫਟਾਂ ਮਤਲਬ?
ਮੈਂ ਸ਼ਿਫਟਾਂ ਨਹੀਂ ਲਾਉਂਦੀ।
ਦਿਹਾੜੀਆਂ।
ਮੈਂ ਦਿਹਾੜੀ ਨਹੀਂ ਲਾਉਂਦੀ।
ਅੱਛਾ ਜੀ। ਲੈ ਲਓ ਜੀ, ਲਓ ਲਓ।
ਐਨਰਜੀ ਸੌਣ ਦੇ 10 ਮਿੰਟ। ਉੱਠ ਜਾ ਵੀਰੇ।
ਇਹ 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 ਆ ਲਓ।
ਲੈ ਦੂਜਾ ਸਰਾਣਾ ਦੇ ਮੂੰਹ ਤੇ ਰੱਖਾਂ।
ਕਿਉਂ?
ਇਹ ਚੰਨਣ ਪੈਂਦਾ ਪਿਆ।
ਅੱਛਾ।
ਬਾਏ, ਸ਼ਾਮ ਨੂੰ ਮਿਲਾਂਗੇ।
ਹਾਂਜੀ, ਤਾਂ ਦੀਦੀ ਚਲੇ ਗਏ ਸੀ ਆਪਣੀ ਜੌਬ ਤੇ, ਤੇ ਆਪਣੀਆਂ ਰਾਤ ਵਾਲੀਆਂ ਰੋਟੀਆਂ ਵਧੀਆਂ ਪਈਆਂ ਹੈ, ਤੁਸੀਂ ਦੇਖ ਸਕਦੇ ਹੋ ਹੈ 6-7। ਤਾਂ ਆਪਾਂ ਇਹਨਾਂ ਨੂੰ ਵੇਸਟ ਨਾ ਕਰਦੇ ਹੋਏ ਇਹਨਾਂ ਦਾ ਕੁਝ ਬਣਾਉਂਦੇ ਆ ਔਰ ਤੁਹਾਨੂੰ ਵੀ ਦੱਸਦੇ ਹਾਂ ਕਿ ਆਪਾਂ ਨੂੰ ਕੀ ਹੈ, ਰੋਟੀ ਵੇਸਟ ਨਹੀਂ ਕਰਨੀ ਚਾਹੀਦੀ। ਅਗਰ ਤੁਹਾਡੀਆਂ ਵੀ ਰਾਤ ਵਾਲੀਆਂ ਰੋਟੀਆਂ ਬਚ ਜਾਣ ਤਾਂ ਤੁਸੀਂ ਵੀ ਉਹਨਾਂ ਦਾ ਕੁਝ ਬਣਾ ਸਕਦੇ ਹੋ, ਜੋ ਮੈਂ ਬਣਾਉਂਗੀ ਉਹੀ। ਆਪਾਂ ਨੂੰ ਬਰੀਕ ਕਰਨ ਵਾਸਤੇ, ਮਤਲਬ ਆਪਾਂ ਇਹਨੂੰ ਬਰੀਕ ਤੋਂ ਬਰੀਕ ਕਰਨਾ ਜਿੰਨਾ ਤੁਸੀਂ ਕਰ ਸਕਦੇ ਹੋ। ਤਾਂ ਮੈਂ ਇਹਦੇ ਨਾਲ ਐਵੇਂ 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 ਘੁਮਾ ਕੇ ਹੋਲਡ ਕਰਾਂਗੀ ਇਹਨੂੰ। ਆਪਾਂ ਛੋਟੇ ਛੋਟੇ ਇਹਦੇ, ਮਤਲਬ ਜਿੰਨਾ ਬਰੀਕ ਹੋ ਸਕਦਾ ਓਨਾ ਬਰੀਕ ਆਪਾਂ ਇਹਨੂੰ ਕਰ ਲੈਣਾ ਆ।
ਹਾਂਜੀ ਗਾਇਸ, ਤਾਂ ਆਪਾਂ ਇਹਨੂੰ ਇਦਾਂ ਕਰ ਲੈਣਾ ਪੂਰਾ ਬਰੀਕ, ਹੈ ਨਾ। ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਜਿੰਨਾ ਬਰੀਕ ਤੁਸੀਂ ਕਰਨਾ ਹੈ ਓਨਾ ਕਰ ਸਕਦੇ ਹੋ, ਪਰ ਜੇ ਜਿੰਨਾ ਮਤਲਬ ਜ਼ਿਆਦਾ ਇਹ ਹੋਊਗੀ ਬਰੀਕ, ਉਨੀ ਜ਼ਿਆਦਾ ਵਧੀਆ ਬਣੂਗਾ। ਮੈਂ ਯੂਜ਼ ਕਰ ਰਹੀ ਹਾਂ ਪੈਨ, ਕੜਾਈ ਪੈਨ, ਕੁਝ ਵੀ ਹੈ ਨਾ, ਜੋ ਵੀ ਤੁਹਾਨੂੰ ਵਧੀਆ ਲੱਗੇ ਉਹ ਤੁਸੀਂ ਯੂਜ਼ ਕਰ ਸਕਦੇ ਹੋ। ਹਾਂਜੀ, ਹੁਣ ਆਪਾਂ ਇਹ 'ਚ ਪਾਵਾਂਗੇ ਪਾਣੀ। ਪਾਣੀ ਪਾਣੀ ਆਪਣਾ ਪੂਰਾ ਗਰਮ ਹੋ ਗਿਆ। ਹੁਣ ਆਪਾਂ ਇਹ 'ਚ ਪਾਵਾਂਗੇ ਖੰਡ, ਚੀਨੀ, ਸ਼ੂਗਰ, ਜੋ ਤੁਸੀਂ ਕਹਿਣਾ ਚਾਹੋ। 1 ਸਪੂਨ, 4, 5, 6 ਔਰ 7। ਇਹ ਪਾ ਦਿੰਦੇ ਸਾਨੂੰ ਮਿੱਠਾ ਜਲਦੀ ਖਾਣੇ। ਜੇ ਸੱਤ ਰੋਟੀਆਂ ਤੁਸੀਂ 7 ਸਪੂਨ ਪਾ ਸਕਦੇ ਹੋ। डाल दिया है, पा दिया है, पलट दिया है, जो आपको ठीक लगा वैसे। फिर हम इसे ऐसे हिलाते जाएंगे, मिक्स कर देंगे अच्छे से, मिक्स कर लीजिए, मिक्स कर लीजिए। ये लीजिए लीजिए, तो हमारी चूरी बन के रेडी है ਗਾਇਸ। ਤੁਸੀਂ ਦੇਖੋ, ਮੈਨੂੰ ਘਿਓ ਥੋੜਾ ਘੱਟ ਲੱਗਾ ਸੀ, ਮੈਂ ਥੋੜਾ ਉੱਤੇ ਹੋਰ ਪਾ ਲਿਆ। ਉਹੀ ਗੱਲ ਹੈ ਕਿ ਤੁਸੀਂ ਜਿੰਨਾ ਕੁ ਖਾਣਾ ਚਾਹੁੰਦੇ ਹੋ, ਆਪਦੇ ਫਲੇਵਰ ਦੇ ਅਕੋਰਡਿੰਗ ਤੁਸੀਂ ਓਨਾ ਪਾ ਸਕਦੇ ਹੋ। ਗਾਇਸ, ਤਾਂ ਇੱਕ ਕੌਲੀ ਮੇਰੀ ਹੈ, ਇੱਕ ਕੌਲੀ ਵੀਰੇ ਦੀ ਹੈ। ਵੀਰਾ ਸੁੱਤਾ ਪਿਆ ਸੀ, ਹੁਣ ਵਾਸ਼ਰੂਮ 'ਚ ਹੈ, ਉੱਠ ਗਿਆ ਵਾ। अब हम इसे खाते हैं। ਆਈ ਨੋ ਕਿ ਬਹੁਤ ਸਵਾਦ ਹੁੰਦੀ ਹੈ। ਯਮੀ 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 ਯਮੀ। ਵੀਰੇ, ਆ ਜਾ ਜਲਦੀ। ਤਾਂ ਗਾਇਸ, ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਹਨਾ। ਆਪਾਂ ਵੇਸਟੇਜ ਕਿਉਂ ਕਰਨੀ ਹੈ ਨਾ? ਤਾਂ ਵੇਸਟੇਜ ਨਾਲੋਂ ਚੰਗਾ ਹੈ ਕਿ ਤੁਸੀਂ ਕੁਝ ਵਧੀਆ ਚੀਜ਼ ਬਣਾ ਕੇ ਖਾਓ। ਵੈਸੇ ਵੀ ਹੈਲਦੀ ਹੈ।
ਹੁਣ ਬਣਨ ਲੱਗੀ ਹੈ ਮੈਗੀ, ਮੈਗੀ। ਲਓ ਜੀ, ਮੈਗੀ ਆਪਣੀ ਪੱਕ ਗਈ ਹੈ। ਚਲੋ ਜੀ, ਪਲੇਟ ਭਰ ਕੇ ਮੈਗੀ ਆਪਣੀ ਰੈਡੀ ਹੈ। ਖਾਓ, ਐਸ਼ ਕਰੋ। ਚੈੱਕ ਕਰੋ, ਦੁਬਾਰਾ ਚਿਗੜਮ ਚਿਗੜਮ ਕਰਤਾ ਆਪਾਂ, ਲਸ਼ਕਾ ਦਿੱਤੀ ਲਾਲੀ ਰਾਤ ਨੂੰ। ਚੈੱਕ ਕਰੋ ਹਾਂ।
ਚਮਚੇ ਪੇ ਚਮਚਾ ਦਹੀਂ ਚੌਲ। ਠੀਕ ਬਣਿਆ? मैम, उठ जाइए, खा लीजिए, आपका दूध पड़ा है इधर साइड पे। ਇਹ ਨਹੀਂ ਮਾਂ ਦੀ ਧੀ ਖਾਂਦੀ ਦਹੀਂ ਚੌਲ, ਇਹ ਖਾਏਗੀ ਦੁੱਧ ਨਾਲ, ਦੁੱਧ ਨਾਲ ਖਾਏਗੀ, ਦੁੱਧ ਨਾਲ। और ਜੋ
ਇੱਧਰ ਫੜਾ ਦੇ।
ਕੋਈ ਨਹੀਂ, ਉੱਠ ਜਾਣੀ ਆ।
ਉਮੀਦ ਕਰਦੇ ਹਾਂ ਤੁਸੀਂ ਵੀ ਸਾਰਿਆਂ ਨੇ ਖਾ ਹੀ ਲਿਆ ਹੋਣਾ ਰੋਟੀ ਪਾਣੀ।
ਕੀ
ਆਹ ਵੇ ਕਿੱਧਰ ਚਮਚੇ ਤੇ ਚਮਚਾ।
ਭੁੱਖ ਲੱਗੀ ਖੜੀ।
ਮੈਨੂੰ ਰਾਈਸ ਮਿਲ ਜਾਣ ਤੇ ਬਸ।
ਲੈ ਮੇਰੀ ਐਨਕਾਂ ਫੜਾ।
ਮੈਂ ਗੱਲ ਮੈਨੂੰ ਚੌਲ ਦੇ ਦੇ।
ਮੇਰੀ ਸਟੋਰੀ ਵੇਖੀ ਇੰਸਟਾ ਵਾਲੀ ਓਏ?
ਲੈ ਮੈਂ ਲਾ ਕੇ ਕਰ
ਹੈ
ਜਲੂਸ ਕੱਢਿਆ ਦੇ ਐਨਕਾਂ ਮੇਰੀਆਂ।
ਵੀਰੇ ਨੇ ਦੀਦੀ ਤੋਂ ਇੱਕ ਕੜਛੀ ਚੌਲ ਮੰਗੇ ਸੀ।
ਵੀਰੇ ਨੇ ਦੀਦੀ ਤੋਂ ਨਹੀਂ, ਦੀਦੀ ਨੇ ਵੀਰੇ ਤੋਂ ਮੰਗਿਆ ਸੀ।
ਹਾਂ, ਦੀਦੀ ਨੇ ਵੀਰੇ ਤੋਂ, ਦੀਦੀ ਨੇ ਵੀਰੇ ਤੋਂ।
ਹੂੰ ਹਾਂ,
ਹਾਂ, ਇੱਕ ਕੜਛੀ, ਇੱਕ ਕੜਛੀ ਚੌਲ।
ਨਹੀਂ ਮੰਗੇ, ਬਹੁਤ ਹੈ। ਚੱਲ
ਉਹ ਕਾਈ ਕੜਛੀ ਫੋੜ ਕਰਨੀ ਨਿੱਕੀ ਚਮਚੇ ਦਾ
ਮੈਂ ਪੋਡਕਾਸਟ ਕਰਨਾ ਕਰੀਏ ਆਪਾਂ ਇੱਕ ਦੂਜੇ ਦਾ।
ਪੋਡਕਾਸਟ
ਹਾਂ,
ਕੀ ਪੋਡਕਾਸਟ ਹੁੰਦਾ ਕੀ ਹੈ?
ਕਰ ਲਾਂਗੇ,
ਬਸ ਐ ਚੌਲੀ ਮਾਰਨੀ ਹੁੰਦੀ।
ਗੱਲਾਂ ਸੁਣਨੀਆਂ ਕਿਤੇ।
ਇੱਕ ਦੂਜੇ ਤੋਂ ਸਵਾਲ ਜਵਾਬ ਹੀ ਕਰਨੇ ਹੁੰਦੇ ਆ ਨਾ।
ਹਾਂ,
ਠੀਕ ਹੈ,
ਕੋਈ ਨਹੀਂ ਨਾ, ਵਲੌਗਿੰਗ ਵਾਲਾ ਚੱਲਿਆ ਤਾਂ ਪੋਡਕਾਸਟ ਵਾਲਾ ਖੋਲ ਲਾਂਗੇ।
ਠੀਕ ਹੈ। ਤੂੰ ਹੁਣ ਖਾਮ ਖਾ ਕੜਛੀ ਵੀ ਜੂਠੀ ਕਰਤੀ ਨਾ।
ਜੂਠੀ ਬਣਾਉਣਾ ਐ ਕੀਤਾ, ਚੌਲ ਹੀ ਲਾਏ।
ਚੱਲ ਜਾ ਫਿਰ ਰੱਖਿਆ।
ਕੀ ਥੋੜੇ ਅਸੀਂ ਫੋਟੋ ਕੋਲ ਖਾਣਾ
ਬੋਲ, ਦੁਬਾਰਾ ਬੋਲ।
ਹੈ ਵੇ।
ਵਾਲ ਵੇਖਦੀ ਤੇਰੇ ਪਿੱਛੇ ਕਰ ਯਾਰ।
ਐਨੇ ਕੋ ਪਟਾਕੇ ਚੱਲਣ ਦੇ?
ਬੱਪੂ ਦੀ ਹੁੰਦੀ ਉਹਨੇ ਕਹਿਣਾ ਸੀ ਫਾਇਰਿੰਗ ਹੋ ਗਈ, ਫਾਇਰਿੰਗ।
ਕੀ ਪਟਾਕੇ ਕਿਉਂ ਚੱਲੀ ਜਾਂਦੇ ਬਾਹਰ?
ਉਹ ਪੁਲ ਤੋਂ ਪਾਰ ਮੁੰਡਾ ਆਇਆ ਕਿਸੇ ਦੇ,
ਤੈਨੂੰ ਕੀ ਪਤਾ?
ਉਹ ਇੱਧਰ ਚੱਲੀ ਜਾਂਦੇ ਨਾ।
ਤਾਂ
ਜ਼ਰੂਰੀ ਤਾਂ ਨੀ ਮੁੰਡਾ ਹੋਏ ਤੇ ਚੱਲਣ ਚੱਲ ਸਕਦੇ ਆ, ਕੁਝ ਹੋਰ ਵੀ ਹੋ ਸਕਦਾ।
ਕੁੜੀ ਹੋਈ ਹੋ ਸਕਦੀ।
ਸੌਣ ਚੜਿਆ ਅੱਜ,
ਅੱਜ ਥੋੜੀ ਸੌਣ ਚੜਿਆ,
ਅੱਜ
ਅੱਜ ਚੜਿਆ,
ਸੌਣ ਤਾਂ ਚੜ ਗਿਆ,
ਸੰਗਰਾਂਦ ਏ।
ਅੱਜ ਸੰਗਰਾਂਦ ਏ।
ਚੜ ਗਿਆ ਨਾ।
ਲਿਆ ਦੇ ਇਹਦੇ ਚ ਦੁੱਧ ਬੋਤਲ ਹੋਰ।
ਉਹਦੇ ਰੰਗ ਬਰੰਗੇ ਚੱਲੀ ਜਾਂਦੇ ਸੀ ਪਿੰਡਾਂ 'ਚ ਤਾਂ ਹੁੰਦੇ ਚੱਲਦੇ ਜਦੋਂ ਮੁੰਡਾ ਹੁੰਦਾ ਜਾਂ ਕੁੜੀ ਹੁੰਦੀ ਸੀ।
ਨਹੀਂ, ਇਹ ਕੋਈ ਨਹੀਂ ਚਲਾਉਂਦਾ।
ਅੱਛਾ,
ਚਲਾ ਦਿੰਦੇ ਅੱਜ ਕੱਲ੍ਹ।
ਅੱਜ ਕੱਲ੍ਹ ਚਲਾ ਦਿੰਦੇ ਆ। ਮੱਛਰ ਖਾ ਗਿਆ ਗਾਇਸ ਵੀਰਨ, ਦੇਖੋ।
ਮੈਂ ਜਦੋਂ ਬਹਿ ਗਿਆ ਨਾ, ਮੈਂ ਕਿਹਾ ਕੋਈ ਗੱਲ ਨਹੀਂ, ਪੀ ਲਾ ਤੂੰ ਆਰਾਮ ਨਾਲ, ਖੂਨ ਵਾਧੂ।
ਹਾਂ, ਖੂਨ ਵਾਧੂ ਆਪਣੇ ਚ।
ਪਹਿਲਾਂ
ਬਲੱਡ ਗਰੁੱਪ ਕਿਹੜਾ ਤੇਰਾ
ਮੱਛਰ ਨੂੰ ਪੁੱਛ ਗਿਆ।
ਹੈ?
ਤੈਨੂੰ ਕਿਹਾ ਦੁੱਧ ਲਿਆ ਦੇ ਚੋਰ ਪਾਉਣ ਨੂੰ, ਖਾਲੀ ਹੋ ਗਿਆ ਕੱਪ।
अब हम लेट चुके हैं।
ਲੇਟ ਚੁੱਕੀ ਤੇ ਮੈਂ ਲਟਾ ਦੂੰਗੀ ਚੰਗੀ ਤਰ੍ਹਾਂ। ਚੱਲ ਤੁਰ ਜਾ।
ਆਏ ਰੱਬਾ, ਇਹਦੇ ਨਾਂ ਤੇ ਤਾਂ ਮੈਨੂੰ ਹੌਲੀ ਹੱਸਿਆ, ਹੌਲੀ ਹੱਸਿਆ ਕਰ।
ਇਹਨੂੰ ਤੁਸੀਂ ਕੀ ਕਹਿਣਾ ਚਾਹੀਦਾ ਹੁਣ ਤੈਨੂੰ?
ਹਾਂ, ਟਾਈਮ ਵੇਖ ਕੇ ਹੱਸਿਆ ਕਰ।
ਟਾਈਮ ਮੇਕ ਕੇ ਕਰ।
ਨਹੀਂ ਪਰ
ਹਾਂ ਵੇਖ
ਮੈਨੂੰ ਕਿੱਡੀ ਜਲਦੀ ਲੇਟਿਆ ਪਰ।
ਤੇ ਤੂੰ ਕਿੱਡੀ ਛੇਤੀ ਉੱਠੀ ਐ ਫਿਰ।
ਹਾਂ, ਤਾਂ ਮੈਨੂੰ ਉੱਠਣ ਬੈ ਉਹ ਤਾਂ ਲੇਜ਼ੀਨੈਸ ਹੈ ਹੀ ਨਹੀਂ। ਮੈਂ ਤਾਂ ਵੇਖਦੀ ਸੀ ਕੀ ਕਰਦਾ।
ਜਾ ਫਿਰ।
ਲੇਜ਼ੀਨੈਸ ਤੁਹਾਡੇ ਚ ਵੀ ਨਹੀਂ ਹੈਗੀ, ਬਟਾਪਾ ਮਟਕੀ ਬੜਾਪਾ ਬੜਾਪਾ
ਮੋਟਾਪਾ ਹੈ। ਅੱਛਾ, ਬੜਾ
ਮੋਟਾਪਾ ਹੀ ਏ, ਮੋਟਾਪਾ ਤਾਂ ਬਣਨਾ ਹੀ ਨਹੀਂ। ਮੋਟਾਪਾ ਹੈ, ਬੁਢਾਪਾ ਹੈ।
ਬੜੱਪਣ ਹੈ, ਬੜੱਪਣ, ਬੁਢਾਪਾ।
ਬੜਾਪਾ ਹੈ ਬੜਾਪਾ।
ਅੱਛਾ ਉਹ ਬੁਢਾਪਾ, ਮੈਂ ਬੜੱਪਣ।